ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ,
ਕਿੰਗ ਕਾਹਦਾ ਭਰਿੰਡ ਛੇੜ ਲਿਆ।
ਸਿੰਘ ਜੀ ਸ਼ਹਿਰੀ ਕਲਸੀ ਉਹਨਾਂ ਦਾ ਪਿੰਡ ਹੈ, ਉਹਨਾਂ ਦਾ ਨਗਰ ਹੈ ਔਰ ਹਲਕਾ ਬਟਾਲਾ ਦੇ ਐਮਐਲਏ ਨੇ ਤੇ ਕਾਰਜਕਾਰੀ ਪ੍ਰਧਾਨ ਬਣਾ ਦਿੱਤਾ ਪੰਜਾਬ ਸਰਕਾਰ ਨੇ। ਔਰ ਸਰਦਾਰ ਰਿਸ਼ਪਾਲ ਸਿੰਘ ਜੀ ਏਆਈਜੀ ਸਾਹਿਬ, ਸਰਦਾਰ ਪ੍ਰਿਤੀਪਾਲ ਸਿੰਘ ਜੀ ਐਸਪੀ ਸਾਹਿਬ, ਉਹਨਾਂ ਦਾ ਵੀ ਧੰਨਵਾਦ। ਲਓ ਪੈਂਦੀ ਕਬੱਡੀ, ਲੱਗਦਾ ਜ਼ੋਰ ਦੋਆਂ ਮੱਲਾਂ ਦੇ ਵਿਚਾਲੇ, ਸਿਰੇ ਦੀ ਟੱਕਰ, ਭਾਈ ਦਾ ਪੰਪ ਅਬਦੁੱਲਾ ਤੇ ਫਤਿਹ, ਅਬਦੁੱਲਾ ਤੇ ਫਤਿਹ ਤੇ ਪੁਆਇੰਟ ਰੇਡਰ ਦੇ ਹਿੱਸੇ ਹੈ। ਸਰਦਾਰ ਕਰਮਪਾਲ ਸਿੰਘ ਜੀ ਢਿੱਲੋਂ ਕਹਿਰ ਦੇ ਜੱਫੇ ਲਾਉਂਦਾ ਹੈ। ਲਓ ਅਗਲੀ ਕਬੱਡੀ ਪਾਉਣ ਦੇ ਲਈ ਇਹ ਹੈ ਨੌਜਵਾਨ ਅਬਦੁੱਲਾ, ਦਿਆਲਪੁਰੀ ਹੈ, ਜਲੰਧਰ ਹੀ ਹੈ। ਅਗਲੀ ਕਬੱਡੀ ਪਾਉਂਦਾ ਮੈਦਾਨ ਵਿੱਚ ਫਤਿਹ, ਫਤਿਹ, ਫਤਿਹ ਕਰ ਮੁਕਾਬਲਾ। ਬਾਜੀ ਕਹਿੰਦਾ ਵੀ ਪੁੱਤ ਮੇਰਾ ਸੋਲਾਂ ਕੁ ਸਾਲਾਂ ਦਾ ਹੈ ਕਿ ਲਾ ਕੇ ਬਰਸੀਨ ਕਿੱਥੋਂ ਉੱਗਦੀਆਂ ਮੱਖੀ ਹੈ ਨਾ। ਲੋਕੀ ਕਹਿੰਦੇ ਹੁੰਦੇ ਸੀ ਵੀ ਚਪੇੜਾਂ ਹੀ ਵੱਜਦੀਆਂ, ਹੱਥ ਨਹੀਂ ਦਿਸਦੇ ਜਿਹਦੇ ਪੈਂਦੀਆਂ, ਜਾਂ ਤੇ ਉਹਨੂੰ ਪਤਾ ਹੈ ਜਿਹੜਾ ਮਾਰਦਾ, ਜਾਂ ਤੇ ਉਹਨੂੰ ਪਤਾ ਹੈ। ਗੱਲਾਂ ਚੱਲੀਆਂ ਦੁਨੀਆ ਦੀ ਕਬੱਡੀ ਦੇ ਵਿੱਚ। ਲਓ ਸਾਹਮਣੇ ਪੈਂਦੀ ਰੇਡ ਅਬਦੁੱਲੇ ਦਾ ਭੇੜ ਫਤਿਹ ਦੇ ਨਾਲ, ਅਬਦੁੱਲੇ ਦਾ ਭੇੜ ਫਤਿਹ ਦੇ ਨਾਲ। ਹੁਣ ਵੱਜੂ ਤਾੜੀ, ਹੁਣ ਵੱਜੂ ਤਾੜੀ, ਜਿਵੇਂ ਬੰਗਾਲਣ ਲਈ ਸਾੜੀ, ਜਿਵੇਂ ਸਰਦਾਰ ਲਈ ਦਾੜੀ, ਉਵੇਂ ਖਿਡਾਰੀ ਲਈ ਤਾੜੀ। ਤਾੜੀਆਂ ਮਾਰ ਦਿਓ ਮੇਰੇ ਮਿੱਤਰੋ। ਲਓ ਪੁਆਇੰਟ ਜਾਫੀ ਦੇ ਹਿੱਸੇ ਫਤਿਹ ਨੇ ਐਨ ਉੱਡ।